ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਹੁਣਾਂ ਦੀ ਜਿੱਥੇ ਗ੍ਰਿਫਤਾਰੀ ਹੋਈ ਹੈ, ਤੇ ਉੱਥੇ ਹੀ ਅੱਜ ਅਰਵਿੰਦ ਕੇਜਰੀਵਾਲ ਦੀਆਂ ਤਿੰਨ ਪਟੀਸ਼ਨਾਂ ਦੇ ਉੱਤੇ ਵੀ ਜਿਹੜਾ ਫੈਸਲਾ ਸੁਣਾਇਆ ਜਾਣਾ ਸੀ, ਪਰ ਉਸ ਦੇ ਵਿੱਚੋਂ ਅੱਜ ਤਿੰਨ ਪਟੀਸ਼ਨਾਂ ਦੇ ਵਿੱਚੋਂ ਇੱਕ ਦਾ ਫੈਸਲਾ ਜਿਹੜਾ ਸੁਣਾ ਦਿੱਤਾ ਗਿਆ। ਦੱਸ ਦਈਏ ਕਿ ਇੱਕ ਲਾਅ ਦੇ ਸਟੂਡੈਂਟ ਦੇ ਵੱਲੋਂ PIL court ਦੇ ਅੰਦਰ ਦਾਖਲ ਕੀਤੀ ਜਾਂਦੀ ਹੈ, ਪਰ ਇਸੇ ਦੌਰਾਨ ਹੀ ਉਸ ਪਟੀਸ਼ਨ ਕਰਤਾ ਦੇ ਵਕੀਲ ਅਤੇ ਅਰਵਿੰਦ ਕੇਜਰੀਵਾਲ ਹੁਣਾਂ ਦੇ ਵਕੀਲ ਦੇ ਵੱਲੋਂ ਕੋਰਟ ਦੇ ਅੰਦਰ ਬਹਿਸ ਕੀਤੀ ਜਾਂਦੀ ਹੈ ਤੇ ਇਸੇ ਦੌਰਾਨ ਅਰਵਿੰਦ ਕੇਜਰੀਵਾਲ ਹੁਣਾਂ ਦੇ ਵਕੀਲ ਦੇ ਵੱਲੋਂ ਇਹ ਤਰਕ ਦਿੱਤਾ ਜਾਂਦਾ ਹੈ ਕਿ ਅਸੀਂ ਪਹਿਲੇ ਹੀ ਅਰਵਿੰਦ ਕੇਜਰੀਵਾਲ ਹੁਣਾਂ ਦੀ ਜ਼ਮਾਨਤ ਅਤੇ ਗ੍ਰਿਫਤਾਰੀ ਦੇ ਖਿਲਾਫ ਪਟੀਸ਼ਨ ਜਿਹੜੀ ਹੈ ਸੁਪਰੀਮ ਕੋਰਟ ਦੇ ਵਿੱਚ ਦਾਖਲ ਕੀਤੀ ਹੋਈ ਹੈ। ਨਾਲ ਦੀ ਨਾਲ ਜੇਕਰ ਇਹਨਾਂ ਦੇ ਵੱਲੋਂ PIL ਦਾਖਲ ਵੀ ਕੀਤੀ ਗਈ ਹੈ ਤਾਂ ਇਹਨਾਂ ਦਾ ਕੋਈ ਅਧਿਕਾਰ ਨਹੀਂ ਹੈ, ਨਾ ਹੀ ਇਹਨਾਂ ਦਾ ਕੋਈ ਹੱਕ ਬਣਦਾ ਹੈ ਕਿ ਇਹ ਸਾਡੇ ਕੰਮਾਂ ਕਾਜਾਂ ਦੇ ਵਿੱਚ ਆ ਕੇ ਇਸ ਤਰੀਕੇ ਨਾਲ ਦਖਲ ਅੰਦਾਜ਼ੀ ਕਰਨ। ਦੱਸ ਦਈਏ ਕਿ ਲਾਅ ਦੇ ਸਟੂਡੈਂਟ ਦੇ ਵੱਲੋਂ ਕੋਰਟ ਦੇ ਅੰਦਰ PIL ਦਾਖਲ ਕਰਵਾਈ ਗਈ ਸੀਗੀ, ਜਿਸ ਦੇ ਉੱਤੇ ਅੱਜ ਸੁਣਵਾਈ ਹੋਈ ਹੈ ਤੇ ਸੁਣਵਾਈ ਦੇ ਦੌਰਾਨ ਉਸ PIL ਨੂੰ ਖਾਰਜ ਕਰ ਦਿੱਤਾ ਗਿਆ ਤੇ ਨਾਲ ਦੇ ਨਾਲ ਪਟੀਸ਼ਨ ਕਰਤਾ ਨੂੰ 75,000 ਰੁਪਏ ਦਾ ਕੋਰਟ ਨੇ ਜੁਰਮਾਨਾ ਵੀ ਲਗਾ ਦਿੱਤਾ ਹੈ। ਜੀ ਹਾਂ, ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ PIL ਦਾਖਲ ਕੀਤੀ ਗਈ ਸੀਗੀ ਲਾਅ ਸਟੂਡੈਂਟ ਦੇ ਵੱਲੋਂ ਤੇ ਅਰਵਿੰਦ ਕੇਜਰੀਵਾਲ ਹੁਣਾਂ ਦੇ ਵਕੀਲ ਰਾਹੁਲ ਦੇ ਵੱਲੋਂ ਲਗਾਤਾਰ ਇਸ ਦੇ ਖਿਲਾਫ ਜਿਹੜੀ ਆ ਉਹ ਬੋਲਿਆ ਗਿਆ ਕਿ ਉਹਨਾਂ ਦਾ ਕਹਿਣਾ ਸੀਗਾ ਕਿ ਜਦ ਅਸੀਂ ਸੁਪਰੀਮ ਕੋਰਟ ਦੇ ਵਿੱਚ ਗ੍ਰਿਫਤਾਰੀ ਦੇ ਖਿਲਾਫ ਜਿਹੜੀ ਉਹ ਪਟੀਸ਼ਨ ਹੈ ਉਹ ਪਾਈ ਹੋਈ ਹੈ, ਸੁਪਰੀਮ ਕੋਰਟ ਦੇ ਵਿੱਚ ਆਲਰੇਡੀ ਕੇਸ ਚੱਲ ਰਿਹਾ ਹੈ, ਤਾਂ ਫਿਰ ਆਖਰਕਾਰ ਇਹਨਾਂ ਨੂੰ ਕੀ ਜ਼ਰੂਰਤ ਹੈ ਇਸ ਤਰੀਕੇ ਦੇ ਨਾਲ PIL court ਦੇ ਅੰਦਰ ਦਾਖਲ ਕਰਨ ਦੀ ਤੇ ਇਸ ਤਰੀਕੇ ਦੇ ਨਾਲ ਇਸ ਕੇਸ ਦੇ ਵਿੱਚ ਦਖਲ ਅੰਦਾਜ਼ੀ ਕਰਨ ਦੀ। ਨਾਲ ਦੇ ਨਾਲ ਅਰਵਿੰਦ ਕੇਜਰੀਵਾਲ ਹੁਣਾਂ ਦੇ ਵਕੀਲ ਦੇ ਵੱਲੋਂ ਇਹ ਵੀ ਗੱਲ ਆਖੀ ਗਈ ਹੈ ਕਿ ਇਹ ਜਿਸ ਤਰੀਕੇ ਦੇ ਨਾਲ PIL ਦਾਖਲ ਕੀਤੀ ਗਈ ਹੈ, ਇਹ ਸਰਾਸਰ ਜਿਹੜਾ ਆ ਉਹ ਇੱਕ ਤਰੀਕੇ ਦੇ ਨਾਲ ਪਬਲਿਕ ਫੇਮ ਖੱਟਣ ਦੇ ਲਈ ਇਹ ਸਾਰਾ ਕੁਝ ਕੀਤਾ ਗਿਆ ਹੈ। ਨਾਲ ਦੇ ਨਾਲ ਉਹਨਾਂ ਦਾ ਕਹਿਣਾ ਹੈ ਕਿ ਸਾਰੇ ਮਾਮਲਿਆਂ ਦੇ ਵਿੱਚ ਅਸਧਾਰਨ ਜ਼ਮਾਨਤ ਦਿਓ, ਅਜਿਹੀ ਅਪੀਲ ਕਿਵੇਂ ਕੀਤੀ ਜਾ ਸਕਦੀ ਹੈ? ਅਜਿਹੇ ਮਾਮਲੇ 'ਚ ਆਉਣ ਵਾਲਾ ਇਹ ਵਿਅਕਤੀ ਕੌਣ ਹੈ? ਇਹ ਪਟੀਸ਼ਨ ਸਿਰਫ ਪ੍ਰਚਾਰ ਲਈ ਦਾਇਰ ਕੀਤੀ ਗਈ ਹੈ, ਪਬਲਿਕ ਇੰਟਰਸਟ ਲਈ ਦਾਖਲ ਕੀਤੀ ਗਈ ਹੈ ਪਟੀਸ਼ਨ, ਜਿਸ ਤੋਂ ਬਾਅਦ ਕੋਰਟ ਨੇ ਇਸ PIL ਨੂੰ ਖਾਰਜ ਕਰਦੇ ਹੋਏ ਪਟੀਸ਼ਨ ਕਰਤਾ ਨੂੰ 75,000 ਰੁਪਏ ਦਾ ਜੁਰਮਾਨਾ ਵੀ ਲਗਾ ਦਿੱਤਾ ਹੈ। ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਹੀ ਜਿਹੜੀ ਦੂਜੀ, ਮਾਫ ਕਰਨਾ, ਜਿਹੜੀ ਤੀਜੀ ਪਟੀਸ਼ਨ ਹੈ ਉਸ ਦੇ ਉੱਤੇ ਦੁਪਹਿਰ 1 ਵਜੇ ਸੁਣਵਾਈ ਹੋਵੇਗੀ, ਜਿਸ ਦੇ ਵਿੱਚ ਤੀਜੇ ਕੇਸ ਦੀ ਸੁਣਵਾਈ ਦਿੱਲੀ ਦੇ ਰਾਊਜ਼ ਐਵੀਨਿਊ ਕੋਰਟ ਦੇ ਵਿੱਚ ਹੋਵੇਗੀ। ਵਿਸ਼ੇਸ਼ ਜੱਜ ਕਾਵੇਰੀ ਬਵੇਜਾ ਕਰਨਗੇ। ਕੇਜਰੀਵਾਲ ਨੇ ਇਹ ਪਟੀਸ਼ਨ ਦਾਇਰ ਕਰਕੇ ਆਪਣੀ ਸ਼ੂਗਰ ਦੀ ਨਿਯਮਤ ਜਾਂਚ, ਡਾਕਟਰ ਨਾਲ ਸਲਾਹ ਅਤੇ ਇਨਸੂਲਿਨ ਦੀ ਮੰਗ ਕੀਤੀ ਹੈ। ਇਸ ਤੋਂ ਦੁਪਹਿਰ 1 ਵਜੇ ਸੁਣਵਾਈ ਹੋਵੇਗੀ। ਦੱਸ ਦਈਏ ਕਿ ਈਡੀ ਨੇ 18 ਅਪ੍ਰੈਲ ਨੂੰ ਰਾਊਜ਼ ਐਵੀਨਿਊ ਕੋਰਟ ਨੂੰ ਦੱਸਿਆ ਸੀ ਕਿ ਕੇਜਰੀਵਾਲ ਜੇਲ੍ਹ ਦੇ ਵਿੱਚ ਜਾਣਬੁੱਝ ਕੇ ਅੰਬ, ਮਿਠਾਈਆਂ, ਛੋਲੇ ਪੂਰੀਆਂ ਖਾ ਰਹੇ ਨੇ, ਜਿਸ ਕਰਕੇ ਉਹਨਾਂ ਦਾ ਸ਼ੂਗਰ ਲੈਵਲ ਵੱਧ ਜਾਵੇ ਅਤੇ ਉਹਨਾਂ ਨੂੰ ਮੈਡੀਕਲ ਆਧਾਰ ਤੇ ਜ਼ਮਾਨਤ ਮਿਲ ਸਕੇ। ਅਦਾਲਤ ਨੇ ਇਸ ਤੇ ਈਡੀ ਤੋਂ ਜਵਾਬ ਮੰਗਿਆ ਸੀਗਾ। ਇਸ ਬਾਰੇ ਫੈਸਲਾ ਅੱਜ ਆਵੇਗਾ। ਦੱਸ ਦਈਏ ਕਿ ਪਹਿਲੀ ਪਟੀਸ਼ਨ ਸੀਗੀ PIL ਜੋ ਕਿ ਇੱਕ ਲਾਅ ਸਟੂਡੈਂਟ ਦੇ ਵੱਲੋਂ ਪਾਈ ਗਈ ਸੀਗੀ ਕੋਰਟ ਦੇ ਅੰਦਰ, ਉਸ ਨੂੰ ਹਾਈ ਕੋਰਟ ਖਾਰਜ ਕਰ ਦਿੰਦਾ ਹੈ। ਦੂਸਰੀ ਪਟੀਸ਼ਨ ਹੈ ਅਰਵਿੰਦ ਕੇਜਰੀਵਾਲ ਹੁਣਾਂ ਦੀ ਗ੍ਰਿਫਤਾਰੀ ਦੇ ਖਿਲਾਫ ਉਹ ਪਟੀਸ਼ਨ ਦੇ ਉੱਤੇ ਵੀ ਜ਼ਰੂਰ ਸੁਣਵਾਈ ਹੋਵੇਗੀ। ਤੇ ਤੀਜੀ ਪਟੀਸ਼ਨ ਜਿਹੜੀ ਹੈ ਉਹ ਪਾਈ ਗਈ ਹੈ ਰਾਊਜ਼ ਐਵੀਨਿਊ ਕੋਰਟ ਦੇ ਵਿੱਚ ਅਰਵਿੰਦ ਕੇਜਰੀਵਾਲ ਹੁਣਾਂ ਦੇ ਵੱਲੋਂ, ਜੋ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਉਹ ਆਪਣੀ ਸਿਹਤ ਨੂੰ ਲੈ ਕੇ ਆਪਣੇ ਡਾਕਟਰ ਦੇ ਨਾਲ ਜਿਹੜੀ ਆ ਪੂਰਾ ਸੰਪਰਕ ਲੈ ਸਕਣ, ਉਹਨਾਂ ਦੇ ਨਾਲ ਪੂਰਾ ਸੰਪਰਕ ਕਰ ਸਕਣ ਕਿ ਕੀ ਕੀ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਖਾਣੀਆਂ ਚਾਹੀਦੀਆਂ ਨੇ। ਪਰ ਈਡੀ ਇੱਕ ਬੰਨੇ ਕਹਿੰਦੀ ਹੈ ਕਿ ਜਿਸ ਬੰਨੇ ਅਰਵਿੰਦ ਕੇਜਰੀਵਾਲ ਜਿਹੜੇ ਨੇ ਜੇਲ੍ਹ ਦੇ ਅੰਦਰ ਅੰਬ ਖਾ ਰਹੇ ਨੇ, ਮਿਠਾਈਆਂ ਖਾ ਰਹੇ ਨੇ, ਜਾਣਬੁੱਝ ਕੇ ਛੋਲੇ ਪੂਰੀਆਂ ਤੇ ਜ਼ੋਰ ਦਿੱਤਾ ਹੋਇਆ ਅਰਵਿੰਦ ਕੇਜਰੀਵਾਲ ਹੁਣਾਂ ਨੇ, ਜਿਸ ਕਰਕੇ ਉਹਨਾਂ ਦਾ ਸ਼ੂਗਰ ਲੈਵਲ ਵੱਧ ਰਿਹਾ। ਪਰ ਦੂਜੇ ਬੰਨੇ ਆਪ ਦੇ ਮੰਤਰੀ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਅਰਵਿੰਦ ਕੇਜਰੀਵਾਲ ਹੁਣਾਂ ਨੂੰ ਇਨਸੂਲਿਨ ਨਹੀਂ ਦਿੱਤਾ ਜਾ ਰਿਹਾ, ਜਿਸ ਕਰਕੇ ਉਹਨਾਂ ਦੀ ਤਬੀਅਤ ਹੋਰ ਵੀ ਜ਼ਿਆਦਾ ਖਰਾਬ ਹੋ ਰਹੀ ਹੈ ਅਤੇ ਉਹਨਾਂ ਦੇ ਨਾਲ ਕਿਸੇ ਵੇਲੇ ਵੀ ਕੋਈ ਵੀ ਹਾਦਸਾ ਵਾਪਰ ਸਕਦਾ ਹੈ, ਜੇ ਇਲਜ਼ਾਮ ਆਪ ਦੇ ਮੰਤਰੀ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਪਰ ਅੱਜ 1 ਵਜੇ ਰਾਊਜ਼ ਐਵੀਨਿਊ ਕੋਰਟ ਦੇ ਅੰਦਰ ਸੁਣਵਾਈ ਹੋਵੇਗੀ, ਦੇਖਣਾ ਹੋਵੇਗਾ ਕੋਰਟ ਕੀ ਕੁਝ ਫੈਸਲਾ ਸੁਣਾਉਂਦਾ ਹੈ, ਕਿਉਂਕਿ ਈਡੀ ਨੇ ਇਲਜ਼ਾਮ ਲਗਾਏ ਸੀ ਅਰਵਿੰਦ ਕੇਜਰੀਵਾਲ ਤੇ, ਤੇ ਹੁਣ ਅਰਵਿੰਦ ਕੇਜਰੀਵਾਲ ਜਿਹੜੇ ਨੇ ਉਹ ਇਨਸੂਲਿਨ ਨੂੰ ਲੈ ਕੇ, ਆਪਣੇ ਸ਼ੂਗਰ ਦੀ ਬਿਮਾਰੀ ਨੂੰ ਲੈ ਕੇ ਜਾਂ ਖਾਣ ਪੀਣ ਨੂੰ ਲੈ ਕੇ ਅਜਿਹੀ ਆਪਣੇ ਡਾਕਟਰ ਤੋਂ ਸਲਾਹ ਲੈਣ ਦੀ ਉਹਨਾਂ ਨੇ ਪਟੀਸ਼ਨ ਜਿਹੜੀ ਹੈ ਦਾਖਲ ਕੀਤੀ ਹੋਈ ਹੈ। ਪਰ ਫਿਲਹਾਲ PIL ਖਾਰਜ ਕਰਕੇ ਪਟੀਸ਼ਨਕਰਤਾ ਨੂੰ ਕੋਰਟ ਨੇ 75,000 ਰੁਪਏ ਦਾ ਜੁਰਮਾਨਾ ਲਗਾ ਦਿੱਤਾ ਹੈ।